ਜਾਂਦਾ। ਹੁਣ ਬੱਕਰਾ ਪੁੱਛੇ ਵੀ ਬੱਕਰਾ ਕਲਮਾ ਸੁਣਦਾ, ਉਹ ਸਮਝਦਾ ਕਲਮਾ ਕੀ ਹੈ। ਇਹਦਾ ਮਤਲਬ ਹੈ ਕਿਸੇ ਵੀ ਜੂਨ ਨੂੰ ਮੁਕਤੀ ਹੋ ਸਕਦੀ ਹੈ, ਫਿਰ ਤਾਂ ਆਦਮੀ ਤੋਂ ਬਿਨਾਂ ਵੀ ਮੁਕਤੀ ਹੋ ਸਕਦੀ ਹੈ। ਇੱਥੇ ਕਮੀ ਹੈ ਉਹਨਾਂ ਦੇ ਉਹਦੇ ਵਿੱਚ, ਧਰਮ 'ਚ ਕਮੀ ਹੈ। ਬੱਕਰਾ ਕਲਮਾ ਸਮਝਦਾ, ਕਮੀ। ਇੱਥੇ ਆ ਕੇ ਕਮੀ ਆ ਗਈ ਉੱਥੇ। ਸਾਡੇ ਨਹੀਂ ਇਹ ਗੱਲ, ਸਾਡੇ ਹੈਗੀ ਇੱਕ ਫੁਰਨੇ ਚ, ਅੱਖ ਦੇ ਫੁਰਨੇ ਚ ਉਹਦਾ ਜੇ ਮਾਰਿਆ ਜਾਵੇ, ਉਹਨੂੰ ਪਤਾ ਹੀ ਨਾ ਲੱਗੇ ਜਾਨਵਰ। ਡਾਕਟਰੀ ਤੌਰ ਤੇ ਵੀ ਉਹ ਜਿਹੜਾ ਮਾਂਸ ਹੈ ਚੰਗਾ ਨਹੀਂ ਸਮਝਿਆ ਗਿਆ ਸਿਹਤ ਵਾਸਤੇ, ਜਿਹੜਾ ਕੋਹ ਕੇ ਮਾਰਦਾ। ਰੀਸੈਂਟ ਖੋਜ ਇਹ ਕਹਿੰਦੀ ਹੈ। ਹਾਂਜੀ, ਕੋ ਬੱਕਰਾ ਰਿੰਨ੍ਹ ਖਾਇਆ।
ਖਾਇਆ ਸਭ ਕੋ ਆਖੇ।
ਇਹਦਾ ਮਤਲਬ ਹੈ ਬੱਕਰਾ ਉਹ ਮਾਰ ਕੋਹ ਕੇ, ਕੋਹਦੇ ਕਿਉਂ ਸੀ, ਸਵਾਲ ਇਹ। ਹੁਣ ਉਦੋਂ ਮੁਸਲਮਾਨਾਂ ਦਾ ਰਾਜ ਆ ਗਿਆ ਸੀ, ਕਾਜੀ ਆ ਗਏ ਤੇ ਮੁਸਲਮਾਨਾਂ ਨਾਲ ਮੇਲ ਜੋਲ ਹੋ ਗਿਆ ਸੀ। ਇਹ ਜਿਹੜੀ ਰਸਮ ਸੀ ਨਾ, ਵਿਆਹ ਵਰਗੀ ਰਸਮ ਹੁੰਦੀ ਸੀ ਜਨੇਊ ਪਾਉਣ ਦੀ। ਜਿਵੇਂ ਮੁਸਲਮਾਨਾਂ ਦੇ ਸੁੰਨਤ ਦੀ ਰਸਮ ਹੈ, ਵਿਆਹ ਵਰਗੀ ਹੁੰਦੀ ਹੈ, ਇਕੱਠ ਕਰਦੇ ਨੇ, ਰਿਸ਼ਤੇਦਾਰ ਬੁਲਾਉਂਦੇ ਨੇ, ਐਵੇਂ ਇਹਨਾਂ ਦੇ ਹੁੰਦੀ ਸੀ ਹਿੰਦੂਆਂ ਦੇ। ਹੁਣ ਉਧਰੋਂ ਉਧਰ ਹੀ ਚੀਜ਼ਾਂ ਜਾਂਦੀਆਂ ਹੁੰਦੀਆਂ ਖਾਣ ਪੀਣ ਦੀਆਂ। ਹੁਣ ਜਦ ਇਹ ਝਟਕਾ ਕਰਦੇ ਤੇ ਉਹ ਖਾਂਦੇ ਨਹੀਂ ਸੀ ਮੁਸਲਮਾਨ, ਕਹਿੰਦੇ ਵੀ ਅਸੀਂ ਨਹੀਂ ਖਾਣਾ। ਕਹਿੰਦੇ ਵੀ ਜੇ ਤੁਸੀਂ ਏਦਾਂ ਕਰਨਾ ਫਿਰ ਐਂ ਕਰਿਆ ਕਰੋ, ਸਾਡਾ ਕਾਜੀ ਬੁਲਾ ਲਿਆ ਕਰੋ, ਬੱਕਰਾ ਉਹ ਹਲਾਲ ਕਰ ਦਿਆ ਕਰੂਗਾ, ਫਿਰ ਅਸੀਂ ਖਾ ਲਿਆ ਕਰਾਂਗੇ। ਇਹ ਕਹਿੰਦੇ ਚੱਲ ਹਲਾਲ ਕਰ ਦਿਆ ਕਰਾਂਗੇ। ਉਹ ਕੰਪਰੋਮਾਈਜ਼ ਕਰ ਲਿਆ ਸਿਰਫ ਉਹ ਮੇਲ ਜੋਲ ਰੱਖਣ ਵਾਸਤੇ। ਤਾਂ ਗੁਰੂ ਸਾਹਿਬ ਨੇ ਇਹਦੇ ਤੇ ਟਿੱਪਣੀ ਕੀਤੀ ਹੋਈ ਹੈ, ਧਰਮ ਦੇ ਖੇਤਰ 'ਚ ਕੰਪਰੋਮਾਈਜ਼ ਨਹੀਂ ਹੋ ਸਕਦਾ। ਜਦ ਉਹ ਕਹਿੰਦੇ ਨੇ ਅਸੀਂ ਤੁਹਾਡਾ ਨਹੀਂ ਖਾਣਾ, ਝਟਕਾ ਕੀਤਾ ਹੋਇਆ, ਤੁਸੀਂ ਹਲਾਲ ਕੀਤਾ ਹੋਇਆ ਕਿਉਂ ਖਾਂਦੇ ਹੋ? ਇਸ ਕਰਕੇ ਖਾਲਸੇ ਨੂੰ ਕਿਹਾ ਕੁੱਠਾ ਨਹੀਂ ਖਾਣਾ, ਤਾਂ ਕਿਹਾ ਹੋਇਆ, ਕਿਉਂਕਿ ਟਿੱਪਣੀ ਇੱਥੇ ਹੋਈ ਹੋਈ ਹੈ ਨਾ ਪਹਿਲਾਂ, ਆਦਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟਿੱਪਣੀ ਹੋਈ ਹੈ, ਦਸਮ ਪਾਤਸ਼ਾਹ ਛੂਟ ਕਿਵੇਂ ਦੇ ਦਿੰਦੇ? ਹੁਣ ਇਹਨਾਂ ਨੇ ਕਹਿਤਾ ਜੀ ਮਾਂਸ ਨਹੀਂ ਖਾਣਾ। ਉਹ ਮਾਂਸ ਤਾਂ ਹਿੰਦੂ, ਉਹ ਵੀ ਬਾਹਮਣ ਵੀ ਖਾ ਰਿਹਾ, ਇਹਨਾਂ ਨੂੰ ਕੀ ਪਤਾ ਮਾਂਸ ਹੁੰਦਾ ਕੀ ਹੈ। ਧਰਮ ਦੇ ਵਿੱਚ ਇੱਕ ਜੱਗ ਹੈ, ਧਰਮ ਧਾਰਨ ਕਰਨਾ ਸਭ ਤੋਂ ਵੱਡਾ ਜੱਗ ਹੈ, ਸੰਸਕਾਰ।